ਮੀਰਾ ਆਪਣੇ ਮਾਪਿਆਂ ਦੀ ਇਕਲੌਤੀ ਸੰਤਾਨ ਸੀ। ਬਚਪਨ ਵਿੱਚ ਹੀ ਮੀਰਾ ਦੀ ਮਾਂ ਦਾ ਦੇਹਾਂਤ ਹੋ ਗਿਆ। ਬਚਪਨ ਵਿੱਚ ਮੀਰਾ ਨੂੰ ਨਾ ਤਾਂ ਭੈਣ ਭਰਾ ਦਾ ਸਾਥ ਮਿਲਿਆ ਅਤੇ ਨਾ ਹੀ ਮਾਤਾ ਪਿਤਾ ਦਾ ਪਿਆਰ ਤੇ ਦੁਲਾਰ। ਮੀਰਾ ਦਾ ਪਿਤਾ ਰਤਨ ਸਿੰਘ ਰਾਣਾ ਸਾਂਗਾ ਦੇ ਨਾਲ ਤਤਕਾਲੀਨ ਰਾਜਨੀਤਿਕ ਉਥਲ-ਪੁਥਲ ਅਤੇ ਯੁੱਧਾਂ ਵਿੱਚ ਉਲਝਿਆ ਰਹਿੰਦਾ ਸੀ। ਮੀਰਾ ਦਾ ਪਾਲਣ ਪੋਸ਼ਣ ਦੂਦਾ ਜੀ ਤੋਂ, ਜੋ ਕਿ ਮੀਰਾ ਜੀ ਦੇ ਦਾਦਾ ਜੀ ਸਨ, ਦੀ ਦੇਖ ਰੇਖ ਵਿੱਚ ਹੋਇਆ। ਉਸ ਦੇ ਦਾਦਾ ਜੀ ਪ੍ਰਭੂ ਭਗਤੀ ਵਾਲੇ ਇਨਸਾਨ ਸਨ, ਇਸ ਲਈ ਮੀਰਾ ਦੇ ਜੀਵਨ ਵਿੱਚ ਉਸ ਦੇ ਦਾਦਾ ਜੀ ਦੇ ਭਗਤੀ ਭਾਵ ਦਾ ਪ੍ਰਭਾਵ ਪੈਦਾ ਹੋਣਾ ਸੁਭਾਵਿਕ ਸੀ। 1566 ਵਿੱਚ ਰਾਣਾ ਸਾਂਗਾ ਚਿਤੌੜ ਦੀ ਗੱਦੀ ਉੱਤੇ ਬੈਠਿਆ। ਉਸ ਦੀ ਪਤਨੀ ਰਾਣੀ ਝਾਲੀ, ਝਾਲਾਵਾਰ ਦੇ ਰਾਜੇ ਦੀ ਲੜਕੀ, ਵੀ ਪ੍ਰਭੂ ਭਗਤ ਸੀ। ਸੰਮਤ 1567-68 ਦੇ ਲਗਭਗ ਉਹਨਾਂ ਨੇ ਕਾਂਛੀ ਜਾ ਕੇ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਆਸ਼ਰਮ ਬਣਾ ਕੇ ਦਿੱਤਾ ਸੀ। ਇੱਧਰ ਮੇੜਤਾ ਤੋਂ ਪ੍ਰਭੂ ਭਗਤ ਦੂਦਾ ਜੀ ਸ਼੍ਰੀ ਗੁਰੂ ਰਵਿਦਾਸ ਜੀ ਦੇ ਚਿਤੌੜ ਸਥਿਤ ਆਸ਼ਰਮ ਵਿੱਚ ਅਧਿਆਤਮਕ ਸੰਮੇਲਨ ਵਿੱਚ ਸੱਚਾ ਉਪਦੇਸ਼ ਸੁਣਨ ਲਈ ਆਉਂਦੇ ਸਨ। ਰਾਣੀ ਝਾਲੀ ਦਾ ਪੁੱਤਰ ਰਾਜਕੁਮਾਰ ਭੋਜਰਾਜ ਆਪਣੀ ਮਾਤਾ ਦੇ ਵਾਂਗ ਹੀ ਸ਼ਾਂਤ ਅਤੇ ਕੋਮਲ ਪ੍ਰਕਿਰਤੀ ਦਾ ਮਾਲਕ ਸੀ। ਰਾਜਕੁਮਾਰ ਭੋਜਰਾਜ ਦੀ ਉਮਰ ਉਸ ਸਮੇਂ ਲਗਭਗ 18 ਕੁ ਸਾਲ ਦੀ ਸੀ। ਰਾਣੀ ਝਾਲੀ ਨੇ ਆਪਣੇ ਪਤੀ ਰਾਣਾ ਸਾਂਗਾ ਦੀ ਸਹਿਮਤੀ ਅਤੇ ਸ਼੍ਰੀ ਗੁਰੂ ਰਵਿਦਾਸ ਜੀ ਦਾ ਆਸ਼ੀਰਵਾਦ ਲੈ ਕੇ ਰਾਜਕੁਮਾਰ ਭੋਜਰਾਜ ਦਾ ਮੀਰਾ ਨਾਲ ਵਿਆਹ ਕਰਨ ਦਾ ਪ੍ਰਸਤਾਵ ਦੂਦਾ ਜੀ ਅੱਗੇ ਰੱਖਿਆ। ਉਹ ਵੀ ਇਸ ਗੱਲ ਨਾਲ ਸਹਿਮਤ ਹੋ ਗਏ। ਦੋਨੋਂ ਪਰਿਵਾਰ ਵਿਆਹ ਸੰਬੰਧ ਸੂਤਰ ਵਿੱਚ ਬੱਝ ਗਏ। ਸੰਮਤ 1573 ਵਿੱਚ ਵਿਸਾਖੀ ਦੇ ਤਿਉਹਾਰ ਤੇ ਸ਼੍ਰੀ ਗੁਰੂ ਰਵਿਦਾਸ ਜੀ ਦੀ ਹਾਜ਼ਰੀ ਵਿੱਚ ਰਾਜਕੁਮਾਰ ਭੋਜਰਾਜ ਤੇ ਮੀਰਾ ਦਾ ਵਿਆਹ ਸੰਪੰਨ ਹੋਇਆ। ਮੀਰਾ ਦੀ ਉਮਰ ਉਸ ਸਮੇਂ 12 ਕੁ ਸਾਲ ਦੀ ਸੀ। ਵਿਆਹ ਤੋਂ ਬਾਅਦ ਮੀਰਾ ਨੇ ਆਪਣੇ ਪਤੀ ਤੇ ਸੱਸ ਰਾਣੀ ਝਾਲੀ ਦੀ ਆਗਿਆ ਅਨੁਸਾਰ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਗੁਰੂ ਧਾਰਨ ਕੀਤਾ। ਚਿਤੌੜ ਦੀ 1800 ਫੁੱਟ ਉੱਚੀ ਪਹਾੜੀ ਉੱਤੇ ਵਿਜੇ ਸਤੰਭ ਦੇ ਸਮਾਨ 7 ਫੁੱਟ ਉੱਚੇ ਚੁਬਾਰੇ ਉੱਤੇ ਰਾਣਾ ਕੁੰਭਾ ਦੁਆਰਾ ਬਣਾਏ ਕੁੰਭ ਸ਼ਿਆਮ ਮੰਦਰ ਦੇ ਖੁੱਲ੍ਹੇ ਵਿਹੜੇ ਵਿੱਚ ਸ਼੍ਰੀ ਗੁਰੂ ਰਵਿਦਾਸ ਜੀ ਦਾ ਸਤਸੰਗ ਹੁੰਦਾ। ਸਮਾਂ ਪਰਿਵਰਤਨਸ਼ੀਲ ਹੈ। ਵਿਧਾਤਾ ਨੇ ਮੀਰਾ ਦੀ ਕਿਸਮਤ ਵਿੱਚ ਗ੍ਰਹਿਸਥ ਜੀਵਨ ਭੋਗਣਾ ਨਹੀਂ ਲਿਖਿਆ ਸੀ। ਅਜਿਹਾ ਹੁੰਦਾ ਵੀ ਕਿਉਂ? ਭਗਤੀ ਦੇ ਖੇਤਰ ਵਿੱਚ ਦੂਰ ਦਿਸ਼ਾਵਾਂ ਵਿੱਚ ਭਗਤੀ ਦੀ ਸ਼ੋਭਾ ਕਿਵੇਂ ਪਹੁੰਚਦੀ? ਰਾਜਸਥਾਨ ਦੇ ਸੁੰਨੇ ਆਕਾਸ਼ ਵਿੱਚ ਅੱਜ ਵੀ ਮੀਰਾ ਦੇ ਘੁੰਗਰੂਆਂ ਦੀ ਛਣਕਾਹਟ ਦੀ ਆਵਾਜ਼ ਸੁਣਾਈ ਦਿੰਦੀ ਹੈ। ਮੀਰਾ ਦੇ ਬਿਰਹਾ ਭਰਪੂਰ ਗੀਤ ਅੱਜ ਵੀ ਰਾਜਸਥਾਨ ਦੀਆਂ ਘਾਟੀਆਂ ਅਤੇ ਰੇਗਿਸਤਾਨ ਵਿੱਚ ਸੁਣਾਈ ਦਿੰਦੇ ਹਨ।
ਸੰਮਤ 1580 ਵਿੱਚ ਰਾਜਕੁਮਾਰ ਰਾਜਾ ਭੋਜ ਦਾ ਅਚਾਨਕ ਦੇਹਾਂਤ ਹੋ ਗਿਆ। ਸੰਮਤ 1585 ਵਿੱਚ ਰਾਜਾ ਕੁੰਭਾ ਦਾ ਬਾਬਰ ਨਾਲ ਕਾਨਵਾ ਯੁੱਧ ਵਿੱਚ ਦੇਹਾਂਤ ਹੋ ਗਿਆ। ਰਾਣਾ ਕੁੰਭਾ ਦੇ ਪੁੱਤਰਾਂ ਰਤਨ ਸਿੰਘ ਅਤੇ ਵਿਕਰਮਜੀਤ ਵਿਚਕਾਰ ਗੱਦੀ ਪ੍ਰਾਪਤ ਕਰਨ ਲਈ ਸੰਘਰਸ਼ ਆਰੰਭ ਹੋ ਗਿਆ। ਮੀਰਾ ਅਤੇ ਰਾਣੀ ਝਾਲੀ ਦੋਵੇਂ ਵਿਧਵਾ ਹੋ ਗਈਆਂ। ਰਾਣੀ ਝਾਲੀ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਆਪਣਾ ਜੀਵਨ ਕਿਵੇਂ ਬਤੀਤ ਕੀਤਾ, ਇਸ ਬਾਰੇ ਇਤਿਹਾਸ ਚੁੱਪ ਹੈ। ਪਰ ਮੀਰਾ ਦਾ ਆਪਣੇ ਗੁਰੂ ਸ਼੍ਰੀ ਗੁਰੂ ਰਵਿਦਾਸ ਜੀ ਨਾਲ ਅਟੁੱਟ ਸੰਬੰਧ ਜੁੜਿਆ ਰਿਹਾ। ਰਾਣਾ ਕੁੰਭਾ ਦੀ ਮੌਤ ਤੋਂ ਬਾਅਦ ਮੀਰਾ ਨੂੰ ਪਰਿਵਾਰਕ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਅਜਿਹਾ ਵੀ ਕਿਹਾ ਜਾਂਦਾ ਹੈ ਕਿ ਮੀਰਾ ਨੂੰ ਵਿਕਰਮਜੀਤ ਨੇ ਅੱਧੀ ਰਾਤ ਦੇ ਸਮੇਂ ਚਿਤੌੜ ਤੋਂ ਥੱਲੇ ਵਗਦੀ ਹੋਈ ਗੰਭੀਰੀ ਨਦੀ ਵਿੱਚ ਸੁੱਟਵਾ ਦਿੱਤਾ ਸੀ, ਪਰੰਤੂ ਸ਼੍ਰੀ ਗੁਰੂ ਰਵਿਦਾਸ ਜੀ ਦੀ ਕਿਰਪਾ ਸਦਕਾ ਉਹ ਮੀਰਾ ਦਾ ਕੁਝ ਵੀ ਵਿਗਾੜ ਨਹੀਂ ਸਕਿਆ। ਮੀਰਾ ਨਦੀ ਦੇ ਵਹਾਅ ਵਿੱਚੋਂ ਇਸ ਤਰ੍ਹਾਂ ਬਾਹਰ ਨਿਕਲੀ ਜਿਸ ਤਰ੍ਹਾਂ ਸੋਨਾ ਅੱਗ ਵਿੱਚੋਂ ਸ਼ੁੱਧ ਹੋ ਕੇ ਨਿਕਲਦਾ ਹੈ। ਮੀਰਾ ਹੁਣ ਨਿਡਰ ਹੋ ਕੇ ਪਰਮਾਤਮਾ ਦੀ ਭਗਤੀ ਅਤੇ ਸਾਧੂ ਸੇਵਾ ਕਰਨ ਲੱਗੀ, ਪਰੰਤੂ ਰਾਜਾ ਵਿਕਰਮ ਸਿੰਘ ਨੂੰ ਇਸ ਤਰ੍ਹਾਂ ਮੀਰਾ ਕੋਲ ਸਾਧੂਆਂ ਦੀ ਭੀੜ ਲੱਗੀ ਰਹਿਣੀ ਬਿਲਕੁਲ ਪਸੰਦ ਨਹੀਂ ਸੀ। ਉਸਨੇ ਆਪਣੇ ਭਰੋਸੇ ਦੀਆਂ ਦੋ ਇਸਤਰੀਆਂ ਨੂੰ ਮੀਰਾ ਦੇ ਆਸ-ਪਾਸ ਨਿਗਰਾਨੀ ਲਈ ਰੱਖਿਆ ਤਾਂ ਜੋ ਮੀਰਾ ਨੂੰ ਸਾਧੂਆਂ ਦੇ ਨੇੜੇ ਬੈਠਣ ਤੋਂ ਰੋਕ ਸਕਣ। ਪਰ ਮੀਰਾਬਾਈ ਦੀ ਸੰਗਤ ਦੇ ਪ੍ਰਭਾਵ ਕਰਕੇ ਉਹਨਾਂ ਦੋਨਾਂ ਦੇ ਜੀਵਨ ਵਿੱਚ ਵੀ ਪ੍ਰਭੂ ਭਗਤੀ ਦਾ ਰੰਗ ਚੜ੍ਹ ਗਿਆ ਤੇ ਦੋਵੇਂ ਮੀਰਾਬਾਈ ਦੀਆਂ ਸਹਾਇਕ ਬਣ ਗਈਆਂ। ਇਹੋ ਦਸ਼ਾ ਹੀ ਉਹਨਾਂ ਹੋਰ ਦਾਸੀਆਂ ਦੀ ਹੋਈ ਜਿਨ੍ਹਾਂ ਨੂੰ ਮੀਰਾ ਦੀ ਨਿਗਰਾਨੀ ਵਿੱਚ ਰੱਖਿਆ ਗਿਆ ਸੀ। ਅਖੀਰ ਰਾਣਾ ਵਿਕਰਮ ਸਿੰਘ ਨੇ ਇਹ ਮੁਸ਼ਕਿਲ ਕੰਮ ਆਪਣੀ ਭੈਣ ਊਦਾਬਾਈ ਨੂੰ ਸੌਂਪਿਆ। ਉਹ ਕੁਝ ਸਮੇਂ ਤੱਕ ਆਪਣੇ ਕਾਰਜ ਨੂੰ ਤਨਦੇਹੀ ਨਾਲ ਕਰਦੀ ਰਹੀ। ਦਿਨ ਵਿੱਚ ਕਈ ਵਾਰ ਉਹ ਮੀਰਾ ਜੀ ਦੇ ਮਹਿਲ ਵਿੱਚ ਜਾਂਦੀ, ਉਸ ਨੂੰ ਸਮਝਾਉਂਦੀ ਤੇ ਰੋਕ ਟੋਕ ਕਰਦੀ ਰਹਿੰਦੀ। ਮੀਰਾ ਨੇ ਆਪਣੇ ਇਹਨਾਂ ਸਾਕ ਸੰਬੰਧੀਆਂ ਦਾ ਵਰਣਨ ਆਪਣੀ ਬਾਣੀ ਵਿੱਚ ਵੀ ਕੀਤਾ ਹੈ। ਇਸ ਤੋਂ ਬਾਅਦ ਰਾਜਾ ਵਿਕਰਮ ਸਿੰਘ ਨੇ ਮੰਤਰੀਆਂ ਦੀ ਸਲਾਹ ਨਾਲ ਮੀਰਾ ਨੂੰ ਜ਼ਹਿਰ ਦੇ ਕੇ ਮਾਰਨ ਦੀ ਸਾਜ਼ਿਸ਼ ਰਚੀ। ਮੀਰਾ ਨੂੰ ਇੱਕ ਜ਼ਹਿਰ ਦਾ ਪਿਆਲਾ ਭਰ ਕੇ ਦਿੱਤਾ ਗਿਆ ਤੇ ਕਿਹਾ ਗਿਆ ਕਿ ਇਹ ਵੀ ਸ਼੍ਰੀ ਗੁਰੂ ਰਵਿਦਾਸ ਜੀ ਦੁਆਰਾ ਭੇਜਿਆ ਅੰਮ੍ਰਿਤ ਹੈ। ਊਦਾਬਾਈ ਇਸ ਭੇਦ ਬਾਰੇ ਜਾਣਦੀ ਸੀ ਅਤੇ ਉਸਨੇ ਮੋਹਵਸ ਮੀਰਾ ਜੀ ਨੂੰ ਇਸ ਯੋਜਨਾ ਬਾਰੇ ਸਾਰਾ ਕੁਝ ਦੱਸ ਦਿੱਤਾ। ਉਸਨੇ ਮੀਰਾ ਜੀ ਨੂੰ ਜ਼ਹਿਰ ਪੀਣ ਤੋਂ ਰੋਕਿਆ, ਪਰੰਤੂ ਮੀਰਾ ਜੀ ਨੇ ਕਿਹਾ ਕਿ ਜੋ ਪਦਾਰਥ ਸ਼੍ਰੀ ਗੁਰੂ ਰਵਿਦਾਸ ਜੀ ਦੇ ਚਰਨਾਂ ਅੰਮ੍ਰਿਤ ਦਾ ਨਾਮ ਲੈ ਕੇ ਦਿੱਤਾ ਗਿਆ ਹੈ, ਉਸ ਨੂੰ ਤਿਰਸਕਾਰਨਾ ਗੁਰੂ ਭਗਤੀ ਦੇ ਵਿਰੁੱਧ ਹੈ। ਮੀਰਾ ਨੇ ਉਸ ਜ਼ਹਿਰ ਦੇ ਪਿਆਲੇ ਨੂੰ ਆਪਣੇ ਮੱਥੇ ਨਾਲ ਲਾਇਆ ਤੇ ਪੀ ਲਿਆ।
ਇਸ ਨਾਲ ਮੀਰਾ ਜੀ ਨੂੰ ਕੁਝ ਨਹੀਂ ਹੋਇਆ, ਸਗੋਂ ਉਹਨਾਂ ਦੀ ਭਗਤੀ ਦਾ ਰੰਗ ਦੁੱਗਣਾ ਹੋ ਗਿਆ। ਅਜਿਹੀ ਭਗਤੀ ਦਾ ਕਮਾਲ ਦੇਖ ਕੇ ਉਦਾਬਾਈ ਮੀਰਾ ਦੀ ਮਿੱਤਰ ਬਣ ਗਈ। ਇੱਕ ਵਾਰ ਰਾਣਾ ਵਿਕਰਮ ਨੇ ਸੱਪ ਪਿਟਾਰੇ ਵਿੱਚ ਬੰਦ ਕਰਕੇ ਮੀਰਾ ਜੀ ਕੋਲ ਭੇਜਿਆ ਅਤੇ ਕਿਹਾ ਕਿ ਇਹ ਹੀਰਿਆਂ ਦਾ ਹਾਰ ਤੁਹਾਡੇ ਲਈ ਸ਼੍ਰੀ ਗੁਰੂ ਰਵਿਦਾਸ ਜੀ ਨੇ ਭੇਜਿਆ ਹੈ। ਜਿਉਂ ਹੀ ਮੀਰਾ ਨੇ ਸ਼੍ਰੀ ਗੁਰੂ ਰਵਿਦਾਸ ਜੀ ਦਾ ਨਾਮ ਲੈ ਕੇ ਉਸ ਪਟਾਰੇ ਨੂੰ ਖੋਲ੍ਹਿਆ ਤੇ ਉਹ ਸੱਪ ਹੀਰਿਆਂ ਨਾਲ ਜੜਿਆ ਹੋਇਆ ਹਾਰ ਬਣ ਗਿਆ। ਮੀਰਾਬਾਈ ਨੂੰ ਜਦੋਂ ਰਾਣਾ ਵਿਕਰਮ ਨੇ ਜ਼ਹਿਰ ਭੇਜਿਆ ਤਾਂ ਉਹ ਨਿਸੰਕੋਚ ਪੀ ਗਈ। ਇਸ ਤੋਂ ਬਾਅਦ ਰਾਣਾ ਨੇ ਦੂਤਾਵਾਸ ਨੂੰ ਕਿਹਾ ਕਿ ਤੁਸੀਂ ਕਾਰਜ ਕਰੋ, ਜਦੋਂ ਮੀਰਾ ਕਿਸੇ ਵਿਰਾਗੀ ਨਾਲ ਇਕੱਲੀ ਬੈਠੀ ਹੋਵੇ ਤਾਂ ਇਸ ਬਾਰੇ ਸਮਾਚਾਰ ਦੇਣਾ, ਮੈਂ ਉਸੇ ਪਲ ਆ ਕੇ ਉਸ ਨੂੰ ਮਾਰ ਦੇਵਾਂਗਾ। ਇੱਕ ਵਾਰ ਮੀਰਾ ਜੀ ਨੂੰ ਗੁਰੂ ਜੀ ਦੇ ਦਰਸ਼ਨ ਹੋਏ। ਉਹ ਗੁਰੂ ਜੀ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ ਤਾਂ ਇੱਕ ਖਬਰ ਰੱਖਣ ਵਾਲੇ ਨੇ ਰਾਜੇ ਨੂੰ ਜਾ ਕੇ ਕਿਹਾ ਕਿ ਮੀਰਾ ਕਿਸੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਹੈ। ਰਾਣਾ ਤਲਵਾਰ ਲੈ ਕੇ ਮੀਰਾ ਦੇ ਮਹਿਲ ਵਿੱਚ ਗਿਆ ਤੇ ਆਵਾਜ਼ ਦਿੱਤੀ ਕਿ ਦਰਵਾਜ਼ਾ ਖੋਲ੍ਹੋ। ਮੀਰਾ ਨੇ ਆਵਾਜ਼ ਸੁਣਦੇ ਹੀ ਦਰਵਾਜ਼ਾ ਖੋਲ੍ਹ ਦਿੱਤਾ। ਰਾਣਾ ਮੀਰਾ ਜੀ ਨਾਲ ਕਿਸੇ ਨੂੰ ਨਾ ਦੇਖ ਕੇ ਕਹਿਣ ਲੱਗਾ ਕਿ ਜਿਸ ਨਾਲ ਤੂੰ ਅਨੇਕ ਪ੍ਰੇਮ ਪ੍ਰਸੰਗ ਕਰ ਰਹੀ ਸੀ, ਉਹ ਇਨਸਾਨ ਕਿੱਥੇ ਹੈ? ਮੀਰਾ ਨੇ ਉੱਤਰ ਦਿੱਤਾ ਕਿ ਉਹ ਇਨਸਾਨ ਤੁਹਾਡੀਆਂ ਅੱਖਾਂ ਅੱਗੇ ਹੀ ਬੈਠਾ ਹੋਇਆ ਹੈ ਅਤੇ ਦਰਵਾਜ਼ਾ ਖੁੱਲ੍ਹਦੇ ਉਸ ਨੂੰ ਤੇਜ ਪ੍ਰਕਾਸ਼ ਦਿਖਾਈ ਦਿੱਤਾ, ਜਿਸ ਨਾਲ ਰਾਣਾ ਬੇਹੋਸ਼ ਹੋ ਗਿਆ ਤੇ ਧਰਤੀ ਤੇ ਡਿੱਗ ਗਿਆ।